ਮੇਰਾ ਨਾਂ ਹੈਗਾ ਕੋਮਲਪ੍ਰੀਤ।
ਇਹ ਕਿੰਨਾਂ ਦੀ ਡੈਥ ਹੋਈ, ਕੌਣ ਸੀ?
ਠੀਕ ਆ। ਮੇਰਾ ਘਰ ਵਾਲਾ ਅਜੇਪਾਲ ਸਿੰਘ, ਠੀਕ ਆ। ਉਹਨਾਂ ਨੇ ਨਿਹੰਗਾਂ ਨੇ ਕਿਰਪਾਨਾਂ ਦੇ ਨਾਲ ਮਾਰਿਆ ਉਹਨੂੰ, ਠੀਕ ਆ। ਤੇ ਉਹਦਾ ਨਾਂ ਰੂਪਾ ਵਾ ਤੇ ਉਹ ਬਾਕੀਆਂ ਦਾ ਨੀ ਮੈਨੂੰ ਨਾਂ ਦਾ ਪਤਾ।
ਮਾਰਿਆ ਕਿਉਂ ਜੀ, ਕੀ ਗੱਲਬਾਤ ਹੋਈ?
ਮੇਰੀ ਜਿਹੜੀ ਨਨਾਣ ਆ ਨਾ, ਉਹਦੀ ਜਿਹੜਾ ਉਹਦਾ ਘਰ ਵਾਲਾ ਨਾ, ਆਹ ਕੁੜੀ ਦੇ ਨਾਲ ਗਲਤ ਸੀ, ਜਿਹਦੀ ਮੈਂ ਤੁਹਾਨੂੰ ਹੁਣੇ ਫੋਟੋ ਵਿਖਾਈ ਹੈ। ਉਹ ਕੁੜੀ ਦੇ ਨਾਲ ਗਲਤ ਆ ਤੇ ਉਹਦੇ ਘਰੇ ਕੱਲ ਤੋਂ ਪਤਾ ਨਹੀਂ 2 ਦਿਨ ਹੋ ਗਏ ਰਹਿਣ ਦਿਆ ਵਾ।
ਦੋ ਦਿਨ ਹੋ ਗਏ ਉਹਨੇ ਭਜਾਤਾ ਜੀਜਾ ਸਾਡਾ, ਮੇਰਾ ਜੀਜਾ ਸੀਗਾ, ਮੇਰਾ ਭਰਾ ਆ ਜਿਹਦੀ ਡੈਥ ਹੋਈ, ਉਹ ਮੇਰਾ ਭਰਾ ਆ, ਠੀਕ ਆ।
ਉੱਥੇ ਰਹਿਣ ਦਿਆ।
ਤੇ ਨਾ ਉਸ ਰੂਪਾ ਨਾਲ ਉਹਦੀ ਗੱਲਬਾਤ ਸੀ, ਗੱਲਬਾਤ ਸੀਗੀ ਤੇ ਉਹਨੇ 2 ਦਿਨ ਤੋਂ ਮੇਰਾ ਜੀਜਾ ਭਜਾਤਾ, ਜੀਜਾ ਭਜਾਤਾ ਤੇ ਧਮਕੀਆਂ ਦੇਣ ਲੱਗ ਪਈ ਕਿ ਮੈਂ ਤੇਰੇ ਭਰਾ ਨੂੰ ਆ ਕਰ ਦੂੰ, ਉਹ ਕਰ ਦੂੰ, ਠੀਕ ਆ। ਮੇਰਾ ਭਰਾ ਨੂੰ ਚੜ ਗਿਆ ਗੁੱਸਾ, ਉਹ ਛੇਤੀ ਕਿਤੇ ਕਿਸੇ ਦੀ ਗੱਲ ਨਹੀਂ ਸੁਣਦਾ, ਠੀਕ ਆ। ਤੇ ਉਹ ਕਹਿੰਦਾ ਚੱਲ ਕੋਈ ਨਹੀਂ, ਆਪਾਂ ਜੀਜੇ ਨੂੰ ਬੁਲਾ ਲਿਆਉਂਦੇ ਆ, ਮੈਂ ਨਹੀਂ ਕੁੜੀਆਂ ਨਾਲ ਲੜਦਾ, ਚੱਲ ਮੈਂ ਜੀਜੇ ਨੂੰ ਬੁਲਾ ਲਿਆਉਣਾ ਆ, ਠੀਕ ਆ। ਉਹ ਗਿਆ ਆਪਣੇ ਵੱਲੋਂ ਭਾਈਏ ਨੂੰ ਬੁਲਾਉਣ ਗਿਆ ਸੀਗਾ, ਅੱਗੋਂ ਨਿਹੰਗਾਂ ਨੇ ਦਾਤਰ ਕੱਢ ਲਏ। ਕਿ ਇੱਥੇ ਕੋਈ ਨਹੀਂ।
ਅੱਛਾ, ਨਿਹੰਗ ਕੌਣ ਨੇ ਉਹ, ਕਿੰਨਾਂ ਨੇ ਮਾਰਿਆ ਉਹ?
ਉਹ ਜਿਹੜੇ ਨਿਹੰਗ ਹੈਗੇ ਉਹ ਜਲੰਧਰ ਤੋਂ ਆ। ਇੱਥੇ ਜਿਹੜੀ ਉਹ ਆਏ ਸੀਗੇ ਇੱਥੇ ਕੁੜੀ ਰੂਪਾ, ਰੂਪਾ ਉਹਨਾਂ ਘਰੇ ਰਹਿਣ ਆਏ ਸੀਗੇ।
ਅੱਛਾ ਜੀ।
ਹਾਂਜੀ।
ਨਿਹੰਗ ਕੌਣ ਲੱਗਦੇ ਨੇ ਉਹਨਾਂ ਦੇ, ਕਾਹਦੀ ਗੱਲੋਂ ਮਾਰਿਆ ਗਿਆ?
ਉਹ ਨਿਹੰਗ ਉਹਨਾਂ ਦੇ ਪਤਾ ਨਹੀਂ ਕੀ ਲੱਗਦੇ ਨੇ, ਉਹ 1 ਮਹੀਨੇ ਤੋਂ ਉਹਨਾਂ ਘਰ ਰਹਿ ਰਹੇ ਸੀਗੇ, ਠੀਕ ਆ। ਤੇ ਉਸ ਤੋਂ ਬਾਅਦ ਦੋ ਨਿਹੰਗਣੀਆਂ ਵੀ ਸੀ ਜਿਨ੍ਹਾਂ ਨੇ ਮੇਰੀ ਮੰਮੀ ਨੂੰ ਵਾਲਾਂ ਤੋਂ ਫੜਿਆ ਸੀਗੀਆਂ।
ਕਿੰਨੇ ਸਾਲ ਦਾ ਤੁਹਾਡੇ ਬ੍ਰਦਰ?
ਮੇਰਾ ਬ੍ਰਦਰ 22 ਸਾਲ ਦਾ ਆ।
ਕਿੰਨੇ ਜਾਣਿਆਂ ਨੇ ਹਮਲਾ ਕੀਤਾ?
ਉਹ ਤੇ ਤਿੰਨ ਚਾਰ ਜਾਣਿਆਂ ਨੇ, ਚਾਰ ਜਾਣਿਆਂ ਨੇ ਹਮਲਾ ਕੀਤਾ। ਦੋ ਨਿਹੰਗਣੀਆਂ ਸੀਗੀਆਂ ਤੇ ਦੋ ਨਿਹੰਗ ਸੀ।
ਕਿੰਨਾ ਸਾਲ ਦੀ ਉਮਰ ਸੀਗੀ ਤੁਹਾਡੇ?
ਮੇਰੇ ਬ੍ਰਦਰ ਦੀ ਉਮਰ ਸੀਗੀ 23 ਸਾਲ, 22 ਸਾਲ।
ਅੱਛਾ, ਮੈਰਿਡ ਸੀ?
ਹਾਂਜੀ, ਮੈਰਿਡ ਸੀ।
ਅੱਛਾ ਜੀ। ਤੇ ਫਿਰ ਵੀ ਉਹਨਾਂ ਦੀ ਗੱਲਬਾਤ ਸੀ ਬਾਹਰ ਤਦ ਹੋਇਆ ਕੰਮ?
ਨਹੀਂ ਨਹੀਂ, ਮੇਰੇ ਭਰਾ ਦੀ ਗੱਲਬਾਤ ਨਹੀਂ ਸੀ, ਮੇਰੇ ਜੀਜੇ ਦੀ ਗੱਲਬਾਤ ਸੀ। ਉਹ ਚਾਹੁੰਦਾ ਸੀ ਮੇਰੀ ਭੈਣ ਦਾ ਘਰ ਨਾ ਉਜੜੇ, ਠੀਕ ਆ। ਉਹ ਮੇਰੇ ਜੀਜੇ ਨੂੰ ਲੈਣ ਗਿਆ ਉਸ ਕੁੜੀ ਦੇ ਘਰੋਂ, ਉਲਟਾ ਉਸ ਕੁੜੀ ਨੇ ਨਿਹੰਗਾਂ ਕੋਲੋਂ ਮੇਰਾ ਭਰਾ ਮਰਵਾਤਾ।
ਹੁਣ ਮੰਗ ਕੀ ਕਰਦੇ ਹੋ?
ਉਹਨਾਂ ਨੂੰ ਇਨਸਾਫ ਮਿਲੇ, ਉਹਨਾਂ ਨੂੰ ਫਾਂਸੀ ਦੀ ਸਜ਼ਾ ਮਿਲੇ। ਮੈਂ ਤੇ ਕਹਿੰਦੀ ਮੇਰੇ ਸਿਰ ਤੇ ਮੇਰਾ ਪਿਓ ਵੀ ਨਹੀਂ ਹੈਗਾ, ਮੇਰੇ ਸਿਰ ਤੇ ਮੇਰਾ ਭਰਾ ਸੀਗਾ ਕੱਲਾ, ਠੀਕ ਆ। ਮੈਂ ਹੁਣ ਮੇਰਾ ਭਰਾ ਵੀ ਨਹੀਂ ਹੈਗਾ, ਮੈਂ ਚਾਹੁੰਦੀ ਉਸ ਕੁੜੀ ਨੂੰ ਫਾਂਸੀ ਦੀ ਸਜ਼ਾ ਮਿਲੇ ਜਿਹਨੇ ਮੇਰਾ ਭਰਾ ਮਰਵਾਇਆ।
ਕੀ ਗੱਲਬਾਤ ਹੋਈ ਜਿਹੜੇ ਥਾਣੇ ਆਏ?
ਗੱਲਬਾਤ ਸਾਡੀ ਇਹੀ ਹੋਈ ਆ ਕਿ ਜਵਾਈ ਮੇਰਾ ਗਲਤ ਸੀ ਤੇ ਉਹਨੂੰ ਅਸੀਂ ਉਧਰੋਂ ਲੈਣ ਗਏ ਆ ਤੇ ਨਿਹੰਗਣੀਆਂ ਦੋ ਹੀ, ਉਹ ਸਾਡੇ ਗਲ ਪੈ ਗਈਆਂ ਵਾ।
ਅੱਛਾ।
ਤੇ ਬੇਟਾ ਮੇਰਾ ਗਾੜੀ ਗਿਆ ਬਚਾਉਣ ਵਾਸਤੇ ਤੇ ਉਹਦੇ ਨਿਹੰਗਾਂ ਨੇ ਤਲਵਾਰਾਂ ਨਾਲ ਉਸੇ ਵੇਲੇ ਵਾਰ ਕਰ ਦਿੱਤਾ।
ਤੁਹਾਡੇ ਤੇ ਵੀ ਹਮਲਾ?
ਮੇਰੇ ਤੇ ਵੀ ਹਮਲਾ ਕੀਤਾ ਤਲਵਾਰਾਂ ਨਾਲ ਹੀ ਤੇ ਇੰਜ ਪੁੱਠੇ ਡੰਡੇ ਮਾਰੇ ਆ, ਉਹਨਾਂ ਕੋਲੇ ਗੰਡਾਸੇ ਵੀ ਸੀ, ਤਲਵਾਰਾਂ ਵੀ ਸੀ। ਤੇ ਉਹਨੇ ਗਾੜੀਆਂ ਕਿਹਾ ਕਿ ਮੇਰੀ ਮਾਂ ਨੂੰ ਨਾ ਵੱਢੋ, ਮੈਨੂੰ ਵੱਢੋ। ਇਸ ਗੱਲ ਦੇ ਵਿੱਚ ਉਹਨੂੰ ਵੱਢ ਦਿੱਤਾ ਉਸੇ ਟਾਈਮ ਤੇ ਮੌਕੇ ਤੇ।
ਕਿੰਨੇ ਨਿਹੰਗ ਸੀਗੇ?
ਤਿੰਨ ਨਿਹੰਗ ਆ ਤੇ ਦੋ ਨਿਹੰਗਣੀਆਂ ਵਾ ਤੇ ਇੱਕ ਉਹ ਕੁੜੀ ਆ ਜਿਹਦੇ ਨਾਲ ਮੇਰਾ ਜਵਾਈ ਗਲਤ ਸੀ।
ਹਾਂਜੀ।
ਉਹ ਨਿਹੰਗ ਉਹਨਾਂ ਦੇ ਘਰ
ਉਹਨਾਂ ਦੇ ਘਰ ਰਹਿੰਦੇ ਸੀ।
ਅੱਛਾ ਜੀ।
ਦੋ ਮੌਕੇ ਤੇ ਸੱਦੇ ਜਿਹੜੇ ਉਹਨਾਂ ਨੇ ਆ ਤਲਵਾਰਾਂ ਪਿੱਛੋਂ ਹੀ ਕੱਢੀਆਂ, ਸਿੱਧੀਆਂ ਹੀ ਮੇਰੇ ਪੁੱਤ ਦਾ ਧੌਣ ਵੱਢ ਦਿੱਤੀ ਆ, ਹੱਥ ਵੱਢ ਦਿੱਤਾ, ਢਿੱਡ 'ਚ ਮਾਰੀਆਂ ਤਲਵਾਰਾਂ ਮੌਕੇ ਤੇ ਹੀ। ਸਿਰਫ ਮੇਰਾ ਬੇਟੇ ਨੇ ਮੈਨੂੰ ਹੀ ਬਚਾਇਆ ਵਾ। ਨਿਹੰਗਣੀਆਂ ਨੇ ਮੇਰੇ ਵਾਲ ਫੜੇ ਸੀ, ਅੰਦਰ ਲੈ ਗਈਆਂ ਧੂ ਕੇ ਮੈਨੂੰ, ਮੇਰੇ ਬੇਟੇ ਨੂੰ ਬੂਹੇ ਗਾੜੀ ਵੱਢ ਦਿੱਤਾ ਬਾਹਰ। ਜਦੋਂ ਮੈਨੂੰ ਕਿਹਾ ਜਾ ਕੇ ਪੁਲਿਸ ਵਾਲਿਆਂ ਨੂੰ ਕਹਿ ਕਿ ਇਹਨਾਂ ਨੂੰ ਆਣ ਕੇ ਫੜੋ, ਸਾਡੇ ਹੱਥੀਂ ਪੈ ਗਏ, ਤਲਵਾਰਾਂ ਕੱਢ ਲਈਆਂ। ਫਿਰ ਮੈਂ ਆਪਣੇ ਬੱਚੇ ਨੂੰ ਭਜਾ ਦਿੱਤਾ, ਮਗਰ ਭੱਜ ਕੇ ਆਣ ਕੇ ਉਹਨਾਂ ਨੇ ਰਾਹ ਦੇ ਵਿੱਚ ਬਾਜ਼ਾਰ 'ਚ ਵੱਢ ਦਿੱਤਾ। ਕਿਸੇ ਨੇ ਸਾਡੀ ਹੈਲਪ ਨਹੀਂ ਕੀਤੀ, ਕਿਸੇ ਨੇ ਨਹੀਂ ਛਡਾਇਆ ਗਲੀ ਗਵਾਂਢ ਨੇ ਕਿ ਤੁਸੀਂ ਇਹ ਕੰਮ ਕਿਉਂ ਕਰਨ ਦੇ।
ਗਲੀ ਦੇ ਵਿੱਚ ਹੋਇਆ?
ਗਲੀ ਦੇ ਵਿੱਚ ਹੋਇਆ, ਬਾਜ਼ਾਰ ਦੇ ਵਿੱਚ।
ਤੁਹਾਨੂੰ ਲੱਗਦਾ ਨਹੀਂ ਕਿ ਮੁੰਡਾ ਤੁਹਾਡਾ ਨਾ ਆਉਂਦਾ ਤੇ ਤੁਹਾਨੂੰ ਵੀ ਉਹਨਾਂ ਨੇ ਨੁਕਸਾਨ ਕਰਨਾ?
ਹਾਂਜੀ, ਕਰਨਾ ਸੀ, ਕਰਨ ਦਾ ਸੀ। ਸਾਡੀ ਇਹ ਬਾਬੇ ਬੇਰ ਸਵੇਰੇ ਹੀ ਕਰਨ ਦਾ, ਸਵੇਰੇ ਵੀ ਸਾਡੇ ਕੱਲ ਵੀ ਹੱਥੀਂ ਪਏ, ਕੱਲ ਸਵੇਰੇ ਗਏ ਆ। ਅਸੀਂ ਕਿਹਾ ਸਾਡਾ ਇਸ ਤਰ੍ਹਾਂ ਮੁੰਡਾ ਗਲਤ ਆ, ਕਹਿੰਦੇ ਨਹੀਂ ਗਲਤ ਹੋ ਸਕਦਾ, ਇਹਦੇ ਨਾਲ ਨਹੀਂ ਗਲਤ ਹੋ ਸਕਦਾ, ਸਾਡੀ ਭੈਣ ਆ, ਸਾਨੂੰ ਇਹਦੇ ਤੇ ਯਕੀਨ ਆ।
ਕਿਹੜੀ ਜਗ੍ਹਾ ਦੀ ਘਟਨਾ ਹੈ?
ਇਹ ਬਾਬੇ ਬੇਰ ਦੀ ਘਟਨਾ ਜੇ, ਕਾਨੇ ਵਾਲਾ ਟੋਇਆ ਜੀ। ਉੱਥੋਂ ਦੀ ਘਟਨਾ।
ਹੁਣ ਮੰਗ ਕੀ ਕਰਦੇ ਪੁਲਿਸ ਤੋਂ ਆਏ, ਕੀ ਮੰਗ?
ਅਸੀਂ ਪੁਲਿਸ ਵਾਲਿਆਂ ਕੋਲ ਸਾਨੂੰ ਇਨਸਾਫ ਚਾਹੀਦਾ ਸਾਡੇ ਮੁੰਡੇ ਦਾ। ਕੱਲਾ ਕੱਲਾ ਮੇਰਾ ਬੇਟਾ ਜੀ।
ਟੋਟਲ ਕਿੰਨੇ ਜਾਣੇ ਨੇ ਹਮਲਾ ਕੀਤਾ?
ਟੋਟਲ 6 ਜਾਣੇ ਤੇ ਹੈਗੇ ਹਮਲੇ।
ਨਿਹੰਗ ਸਿੰਘ ਬਾਣੇ?
ਨਿਹੰਗ ਸਿੰਘ ਹੈਗੇ ਜੇ ਤਿੰਨ ਤੇ ਦੋ ਨਿਹੰਗਣੀਆਂ ਤੇ ਛੇਵੀਂ ਉਹ ਜਿਹਦੇ ਨਾਲ ਮੇਰਾ ਜਵਾਈ ਗਲਤ ਆ।
ਠੀਕ ਹੈ।
ਇਹ ਛੇ ਜਾਣੇ, ਛਿਆਂ ਜਾਣੇ ਨੇ ਹਮਲਾ ਕੀਤਾ ਵਾ। ਕਿਸੇ ਨੇ ਗੰਡਾਸੀ ਫੜੀ, ਕਿਸੇ ਨੇ ਤਲਵਾਰ ਫੜੀ, ਕਿਸੇ ਨੇ ਕੁਛ ਫੜਿਆ, ਕਿਸੇ ਨੇ ਕੁਛ ਫੜਿਆ। ਗੰਡਾਸੇ ਜ਼ਿਆਦੇ ਆ, ਤਲਵਾਰਾਂ ਜ਼ਿਆਦੀਆਂ ਉਹਨਾਂ ਕੋਲ। ਕੋਈ ਡੰਡਾ ਨਹੀਂ, ਕੋਈ ਇੱਟ ਨਹੀਂ, ਕੁਛ ਨਹੀਂ।
ਠੀਕ।
ਇੱਟਾਂ ਮੈਂ ਉਦੋਂ ਮਾਰੀਆਂ ਜਦੋਂ ਮੇਰੇ ਬੇਟੇ ਨੂੰ ਵੱਢ ਕੇ ਸੁੱਟ ਕੇ ਗੱਡੀ 'ਚ ਬਹਿ ਗਏ ਆ, ਚਲ ਗਏ ਆ, ਉਦੋਂ ਮੈਂ ਉਹਨਾਂ ਦੇ ਬੂਹੇ ਨੂੰ ਇੱਟਾਂ ਮਾਰੀਆਂ ਕਿ ਮੇਰਾ ਬੱਚਾ ਮੈਨੂੰ ਦੇ ਕੇ ਜਾਓ, ਤੁਸੀਂ ਹੁਣ ਕਿੱਥੇ ਚੱਲੇ ਜੋ। ਫੇਰ ਮੈਂ ਉਹਦੇ ਗਾੜੀ ਇੱਟਾਂ ਚਲਾਈਆਂ, ਬੂਹਾ ਮਾਰ ਕੇ ਲੌਕ ਕਰਕੇ।
ਠੀਕ ਹੈ।
ਹਾਂਜੀ।
ਅੱਛਾ, ਜਿਹੜੀ ਇਹਨਾਂ ਦੇ ਪਰਿਵਾਰ ਵੱਲੋਂ ਜਿਹੜੀ ਸਾਨੂੰ ਜਾਣਕਾਰੀ ਮਿਲੀ ਆ, ਉਹਦੇ ਮੁਤਾਬਕ ਜਿਹੜਾ ਅਜੇਪਾਲ ਸਿੰਘ, ਜਿਹਦੀ ਉਮਰ ਕਰੀਬ 22 ਸਾਲ ਆ, ਇਹਦਾ ਤਿੰਨ ਅਣਪਛਾਤੇ ਵਿਅਕਤੀਆਂ ਵੱਲੋਂ ਜਿਹੜਾ ਇਹਦਾ ਮਰਡਰ ਕੀਤਾ ਗਿਆ। ਇਹਦੇ ਪਰਿਵਾਰ ਦੇ ਕਹਿਣ ਮੁਤਾਬਕ ਜਿਹੜਾ ਇਹ ਮਰਨ ਵਾਲਾ ਵਾ, ਇਹਦੀ ਸਿਸਟਰ ਜਿਹੜੀ ਸੀ, ਉਹਦਾ ਹਸਬੈਂਡ ਸੀ ਹੈਪੀ ਨਾਂ ਦਾ ਵਿਅਕਤੀ, ਉਹਦੇ ਰੂਪਾ ਨਾਂ ਦੀ ਔਰਤ ਦੇ ਨਾਲ ਜਿਹੜੇ ਇਹਦੇ ਰਿਲੇਸ਼ਨ ਸੀ ਔਰ ਇਹਦੀ ਵਾਈਫ ਨੂੰ ਪਤਾ ਲੱਗ ਗਿਆ ਸੀ ਕੱਲ੍ਹ, ਔਰ ਇਹਨਾਂ ਦੇ ਘਰ ਥੋੜ੍ਹਾ ਕਲੇਸ਼ ਹੋਇਆ ਤੇ ਉਹ ਕੱਲ੍ਹ ਦਾ ਘਰੋਂ ਨਾਰਾਜ਼ ਹੋ ਕੇ ਗਿਆ ਸੀ। ਅੱਜ ਜਦੋਂ ਇਹ ਉਹਦੀ ਤਲਾਸ਼ ਦੇ ਵਿੱਚ ਰੂਪਾ ਦੇ ਘਰ ਆਏ ਔਰ ਰੂਪਾ ਦੇ ਘਰ ਆ ਕੇ ਜਦੋਂ ਇਹਨਾਂ ਨੇ ਪੁੱਛਿਆ, ਰੂਪਾ ਦੇ ਘਰ ਇੱਕ ਨਿਹੰਗ ਸਿੰਘ ਬੁੱਢਾ ਦਲ ਦਾ ਹੈਗਾ ਸੀ ਔਰ ਇਹਨਾਂ ਦਾ ਆਪਸ ਵਿੱਚ ਥੋੜ੍ਹਾ ਬੋਲ ਬੁਲਈਆ ਹੋਇਆ ਤੇ ਉਹ ਨਿਹੰਗ ਸਿੰਘ ਨੇ ਆਪਣਾ ਫੋਨ ਕਰਕੇ ਕੋਈ ਅਨਨੋਨ ਬੰਦੇ ਬੁਲਾਏ ਆ, ਜਿਨ੍ਹਾਂ ਨੇ ਇਹਨਾਂ ਦੇ ਕਹਿਣ ਮੁਤਾਬਕ ਨਿਹੰਗਾਂ ਦੇ ਬਾਣੇ ਪਾਏ ਸੀ ਔਰ ਇਹਨਾਂ ਦੀ ਜਿਹੜੀ ਹੱਥੋਂ ਪਾਈ ਹੋਈ ਆ ਔਰ ਉਹਨਾਂ ਨਿਹੰਗ ਸਿੰਘਾਂ ਨੇ ਫਿਰ ਇਹਦੇ ਜਿਹੜੇ ਆ ਮਤਲਬ ਕਿ ਇਹਦਾ ਮਰਡਰ ਕੀਤਾ ਵਾ। ਔਰ ਫਿਲਹਾਲ ਅਸੀਂ ਮੁਕੱਦਮਾ ਦਰਜ ਕਰਕੇ ਤਫਤੀਸ਼ ਕਰਾਂਗੇ ਔਰ ਜਿਹੜਾ ਜੋ ਵੀ ਆਏਗਾ, ਕੋਈ ਵੀ ਜਿਹੜਾ ਹੈਗਾ ਦੋਸ਼ੀ, ਉਹ ਬਖਸ਼ਿਆ ਨਹੀਂ ਜਾਏਗਾ।
ਮਰਡਰ ਕਿਸ ਚੀਜ਼ ਨਾਲ ਕੀਤਾ ਸਰ?
ਇਹਨਾਂ ਦੇ ਕਹਿਣ ਮੁਤਾਬਕ ਕਿਰਪਾਨਾਂ ਮਾਰੀਆਂ ਉਹਦੇ। ਫਿਲਹਾਲ ਉਹਦਾ ਪੋਸਟਮਾਰਟਮ ਕਰਾਵਾਂਗੇ ਜਿਹੜੀ, ਫਿਰ ਉਹ ਕਾਜ਼ ਆਫ ਡੈਥ ਦਾ ਪਤਾ ਲੱਗੇਗਾ।
ਤੇ ਸਰ, ਘਰ ਹੀ ਹੋਇਆ ਹਮਲਾ?
ਇਹ ਉੱਥੇ ਆਪਣੇ ਭਾਈ ਮਾਨ ਸਿੰਘ ਦੇ ਉਹ ਜਿਹੜਾ ਉਹਨਾਂ ਦਾ ਰੂਪਾ ਦੇ ਘਰ ਦੇ ਨਜ਼ਦੀਕ ਹੋਇਆ। ਅੱਛਾ, ਜਿਹੜੀ ਇਹਨਾਂ ਦੇ ਪਰਿਵਾਰ ਵੱਲੋਂ ਜਿਹੜੀ ਸਾਨੂੰ ਜਾਣਕਾਰੀ ਮਿਲੀ ਆ, ਉਹਦੇ ਮੁਤਾਬਕ ਜਿਹੜਾ ਅਜੇਪਾਲ ਸਿੰਘ, ਜਿਹਦੀ ਉਮਰ ਕਰੀਬ 22 ਕੁ ਸਾਲ ਆ, ਇਹਦਾ ਤਿੰਨ ਅਣਪਛਾਤੇ ਵਿਅਕਤੀਆਂ ਵੱਲੋਂ ਜਿਹੜਾ ਇਹਦਾ ਮਰਡਰ ਕੀਤਾ ਗਿਆ। ਇਹਦੇ ਪਰਿਵਾਰ ਦੇ ਕਹਿਣ ਮੁਤਾਬਕ ਜਿਹੜਾ ਇਹ ਮਰਨ ਵਾਲਾ ਵਾ, ਇਹਦੀ ਸਿਸਟਰ ਜਿਹੜੀ ਸੀ, ਉਹਦਾ ਹਸਬੈਂਡ ਸੀ ਹੈਪੀ ਨਾਂ ਦਾ ਵਿਅਕਤੀ, ਉਹਦੇ ਰੂਪਾ ਨਾਂ ਦੀ ਔਰਤ ਦੇ ਨਾਲ ਜਿਹੜੇ ਇਹਦੇ ਰਿਲੇਸ਼ਨ ਸੀ ਔਰ ਇਹਦੀ ਵਾਈਫ ਨੂੰ ਪਤਾ ਲੱਗ ਗਿਆ ਸੀ ਕੱਲ੍ਹ, ਔਰ ਇਹਨਾਂ ਦੇ ਘਰ ਥੋੜ੍ਹਾ ਕਲੇਸ਼ ਹੋਇਆ ਤੇ ਉਹ ਕੱਲ੍ਹ ਦਾ ਘਰੋਂ ਨਾਰਾਜ਼ ਹੋ ਕੇ ਗਿਆ ਸੀ। ਅੱਜ ਜਦੋਂ ਇਹ ਉਹਦੀ ਤਲਾਸ਼ ਦੇ ਵਿੱਚ ਰੂਪਾ ਦੇ ਘਰ ਆਏ ਔਰ ਰੂਪਾ ਦੇ ਘਰ ਆ ਕੇ ਜਦੋਂ ਇਹਨਾਂ ਨੇ ਪੁੱਛਿਆ, ਰੂਪਾ ਦੇ ਘਰ ਇੱਕ ਨਿਹੰਗ ਸਿੰਘ ਬੁੱਢਾ ਦਲ ਦਾ ਹੈਗਾ ਸੀ ਔਰ ਇਹਨਾਂ ਦਾ ਆਪਸ ਵਿੱਚ ਥੋੜ੍ਹਾ ਬੋਲ ਬੁਲਈਆ ਹੋਇਆ ਤੇ ਉਹ ਨਿਹੰਗ ਸਿੰਘ ਨੇ ਆਪਣਾ ਫੋਨ ਕਰਕੇ ਕੋਈ ਅਨਨੋਨ ਬੰਦੇ ਬੁਲਾਏ ਆ, ਜਿਨ੍ਹਾਂ ਨੇ ਇਹਨਾਂ ਦੇ ਕਹਿਣ ਮੁਤਾਬਕ ਨਿਹੰਗਾਂ ਦੇ ਬਾਣੇ ਪਾਏ ਸੀ ਔਰ ਇਹਨਾਂ ਦੀ ਜਿਹੜੀ ਇੱਥੋਂ ਪਾਈ ਹੋਈ ਆ ਔਰ ਉਹਨਾਂ ਨਿਹੰਗ ਸਿੰਘਾਂ ਨੇ ਫਿਰ ਇਹਦੇ ਜਿਹੜੇ ਆ ਮਤਲਬ ਕਿ ਇਹਦਾ ਮਰਡਰ ਕੀਤਾ ਵਾ। ਔਰ ਫਿਲਹਾਲ ਅਸੀਂ ਮੁਕੱਦਮਾ ਦਰਜ ਕਰਕੇ ਤਫਤੀਸ਼ ਕਰਾਂਗੇ ਔਰ ਜਿਹੜਾ ਜੋ ਵੀ ਆਏਗਾ, ਕੋਈ ਵੀ ਜਿਹੜਾ ਹੈਗਾ ਦੋਸ਼ੀ, ਉਹ ਬਖਸ਼ਿਆ ਨਹੀਂ ਜਾਏਗਾ।
ਮਰਡਰ ਕਿਸ ਚੀਜ਼ ਨਾਲ ਕੀਤਾ ਸਰ?
ਇਹਨਾਂ ਦੇ ਕਹਿਣ ਮੁਤਾਬਕ ਕਿਰਪਾਨਾਂ ਮਾਰੀਆਂ ਉਹਦੇ। ਫਿਲਹਾਲ ਉਹਦਾ ਪੋਸਟਮਾਰਟਮ ਕਰਾਵਾਂਗੇ ਜਿਹੜੀ, ਫਿਰ ਉਹ ਕਾਜ਼ ਆਫ ਡੈਥ ਦਾ ਪਤਾ ਲੱਗੇਗਾ।
ਤੇ ਸਰ, ਘਰ ਹੀ ਹੋਇਆ ਹਮਲਾ?
ਇਹ ਉੱਥੇ ਆਪਣੇ ਭਾਈ ਮਾਨ ਸਿੰਘ ਦੇ ਉਹ ਜਿਹੜਾ ਉਹਨਾਂ ਦਾ ਰੂਪਾ ਦੇ ਘਰ ਦੇ ਨਜ਼ਦੀਕ ਹੋਇਆ।